ਅਗਲੀ ਕਬੱਡੀ ਕਹਿੰਦੇ ਨੇ ਵੀ ਦੁਸਾਂਝਾਂ ਵਾਲੇ ਨਿੰਮੇ ਨੇ ਪਾ ਦਿੱਤੀ ਹੈ। ਸੋਹਣੇ ਮੈਚਾਂ ਦੀ ਗੱਲ ਕਰੇਗਾ, ਸੋਹਣੇ ਮੈਚ ਕਰਵਾਉਣ ਦੀ ਗੱਲ ਕਰੇਗਾ।
Gurmel Ghali USA, Vijay Kumar Kala USA, Chamkaur Baba USA।
ਲਓ ਜੀ, ਇੱਕ ਪਾਸੇ ਕਹਿੰਦੇ ਨੇ ਵੀ ਦੁਸਾਂਝਾਂ ਦੀ ਧਰਤੀ ਦਾ ਨਿੰਮਾ ਹੈ ਔਰ ਇੱਕ ਪਾਸੇ ਕਾਲਾ ਕਹਿੰਦੇ ਨੇ ਵੀ ਪਹਿਲਵਾਨ ਵੀ ਕਹਿ ਦਿੰਦੇ ਨੇ। ਸੋਹਣੇ ਮੈਚ ਦਿਖਾਉਂਦਾ ਹੋਇਆ ਔਰ ਇਹ ਪੁਆਇੰਟ ਮੇਰੇ ਵੀਰੋ, ਇਹ ਇੰਟਰਨੈਸ਼ਨਲ ਅੰਬੀ ਹਠੂਰ ਕਲੱਬ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਲਓ ਜੀ, ਸਾਹਮਣੇ ਕਹਿੰਦੇ ਨੇ ਵੀ ਨਿੰਮੇ ਨੇ ਮੱਥਾ ਟੇਕ ਦਿੱਤਾ। ਅੱਜ ਮੱਖਣ ਚਿੜਕ ਜੀ ਨੂੰ ਵੱਡੇ ਮਾਣ ਨੇ ਔਰ ਬਾਈ ਜੀ ਮੂਮ ਸਪਰੇ ਗਰਾਊਂਡ ਦੇ ਵਿੱਚ ਪਹੁੰਚਦੀ ਕੀਤੀ ਜਾਵੇ। ਇਹ ਦੁਸਾਂਝਾਂ ਦੀ ਧਰਤੀ ਦਾ ਨਿੰਮਾ, ਕਹਿੰਦੇ ਨੇ ਵੀ ਨਿੱਕੇ ਘੁੰਮਣਾਂ ਦੀ ਧਰਤੀ ਤੇ ਜਦੋਂ ਇੰਟਰਨੈਸ਼ਨਲ ਅੰਬੀ ਹਠੂਰ ਕਲੱਬ ਜਿੱਤੀ ਤੇ ਉਸ ਕੱਪ ਦਾ ਇਹ ਬੈਸਟ ਰੇਡਰ ਨਿਕਲਿਆ ਮੇਰੇ ਵੀਰੋ। ਲੈ ਵੀ ਗੱਗੀ, ਸਾਹਮਣੇ ਕਹਿੰਦੇ ਨੇ ਵੀ ਨਿੰਮਾ ਦੁਸਾਂਝਾਂ ਦੀ ਧਰਤੀ ਦਾ ਫਿਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਬਹੁਤ ਸੋਹਣੇ ਮੈਚ ਨੇ ਔਰ ਸਾਹਮਣੇ ਡੱਕਣ ਦੀਆਂ ਗੱਲਾਂ, ਇਹ ਕਹਿੰਦੇ ਨੇ ਮਾਣਕ ਹੈ ਨਵੇਂ ਚੰਦਾਂ ਵਾਲਾ ਮੇਰੇ ਵੀਰੋ।